ਭਿੰਦਰ ਡੱਬਵਾਲੀ ਇੱਕ ਪੰਜਾਬੀ ਗੀਤਕਾਰੀ ਦਾ ਇੱਕ ਇਤਿਹਾਸ। ਤੇ ਮੈਂ ਬੇਨਤੀ ਕਰਾਂਗਾ ਸਾਡੇ ਬਹੁਤ ਹੀ ਸਤਿਕਾਰਯੋਗ ਰਿਸਪੈਕਟਡ ਅਲਬੇਲ ਬਰਾੜ ਜੀ। ਉਸ ਤੋਂ ਬਾਅਦ ਸਾਡੇ ਕੋਲ ਬਹੁਤ ਸਾਰੇ ਕੰਪਨੀਆਂ ਵਾਲੇ, ਸਾਡੇ ਕੋਲ ਬਚਨ ਬੇਦਲ ਸਾਹਿਬ ਬੈਠੇ ਨੇ, ਉਹਨਾਂ ਨੇ ਵੀ ਹਾਜ਼ਰੀ, ਦਵਿੰਦਰ ਖੰਨੇਵਾਲਾ ਸਾਹਿਬ ਬੈਠੇ ਨੇ, ਤੇ ਹੋਰ ਵੀ ਰਿਸਪੈਕਟਡ ਸਾਡੇ ਬਾਅਦ ਦੇ ਵਿੱਚ ਸਾਡੇ ਸਤਿਕਾਰਯੋਗ ਸੀਨੀਅਰ ਸ਼ਮਸ਼ੇਰ ਸੰਧੂ ਜੀ ਬੈਠੇ ਨੇ, ਸਾਡੇ ਰਿਸਪੈਕਟਡ ਸਰਦਾਰ ਗੁਰਭਜਨ ਸਿੰਘ ਜੀ ਗਿੱਲ ਸਾਹਿਬ ਬੈਠੇ ਨੇ, ਉਹਨਾਂ ਨੇ ਵੀ, ਸਰਦਾਰ ਅਮਰੀਕ ਸਿੰਘ ਤਲਵੰਡੀ ਸਾਹਿਬ ਬੈਠੇ ਨੇ, ਸਾਰਿਆਂ ਨੇ ਹਾਜ਼ਰੀ ਲਾਉਣੀ ਹੈ। ਮੇਰੀ ਬੇਨਤੀ ਹੈ ਵੀ ਸਾਰੇ ਇੱਕ ਵਾਰ ਬੈਠ ਜਾਓ ਪਲੀਜ਼, ਬੈਠ ਕੇ। ਅਲਬੇਲ ਬਰਾੜ ਜੀ।
ਭੱਟੀ ਭੜੀ ਵਾਲਾ ਜੀ ਔਰ ਜਰਨੈਲ ਘੁਮਾਣ ਜੀ, ਜਿਨ੍ਹਾਂ ਦੀ ਭੂਰੀ ਤੇ ਇਕੱਠ ਹੈ, ਮੇਰਾ ਕਹਿਣ ਦਾ ਮਤਲਬ ਹੈ। ਔਰ ਅਸੀਂ ਇਸ, ਇਸ ਗੱਲ ਦੀ ਇਹਨਾਂ ਨੂੰ ਦਾਦ ਦਿੰਦੇ ਹਾਂ, ਸਾਡੇ ਗੀਤਕਾਰ ਕਦੇ ਵੀ ਇਕੱਠੇ ਨਹੀਂ ਹੋਏ ਸੀ। ਮੇਲੇ ਲੱਗਦੇ ਸੀ, ਹੋਰ ਤਰ੍ਹਾਂ ਤਰ੍ਹਾਂ ਦੇ ਲੱਗਦੇ ਸੀ, ਪਰ ਗੀਤਕਾਰਾਂ ਦਾ ਮੇਲਾ ਮੈਂ ਆਪਣੀ ਲਾਈਫ ਦੇ ਵਿੱਚ ਪਹਿਲੀ ਵਾਰ ਦੇਖਿਆ। ਤਾਂ ਸਾਰੇ ਗੀਤਕਾਰ ਆਪਣੇ ਆਪਣੇ ਨਾਲ ਤਾੜੀ ਮਾਰੋ। ਸਿਆਣੇ ਕਹਿੰਦੇ ਨੇ ਹੱਕ ਆਪਣਾ ਲੈਣਾ ਪੈਂਦਾ। ਮੈਂ ਵੀ ਗੀਤਕਾਰ ਹਾਂ, ਵੱਡੇ ਵੱਡੇ ਧੁਰੰਤ ਗੀਤਕਾਰ ਬੈਠੇ ਨੇ ਜਿਨ੍ਹਾਂ ਨੂੰ ਮੈਂ ਨਤਮਸਤਕ ਹਾਂ। ਆਪਣਾ ਗੀਤ ਲਿਖਣਾ, ਵਧੀਆ ਗੀਤ ਲਿਖਣਾ, ਉਹਨੂੰ ਰਿਕਾਰਡ ਕਰਨਾ, ਉਸ ਤੋਂ ਬਾਅਦ ਉਹਦਾ ਮਿਹਨਤਾਂ ਨਾਲ ਲੈਣਾ ਔਰ ਲਾਈਫ ਸਟਾਈਲ ਬਣਾ ਕੇ ਰੱਖਣਾ ਬੰਦੇ ਦੇ ਬਹੁਤ ਹੱਥ ਹੁੰਦਾ। ਜੇ ਅਸੀਂ ਲਾਈਫ ਨੂੰ ਪਹਿਲਾਂ ਨਹੀਂ ਸੰਭਾਲਿਆ ਤੇ ਬਾਅਦ ਚ ਕੋਈ ਗੁਰਬੱਤ ਆ ਗਈ ਤੇ ਫਿਰ ਅਸੀਂ ਕਹੀਏ ਵੀ ਸਾਡੀ ਕੋਈ ਸੰਸਥਾ ਬਣੇ, ਉਹ ਸਾਡਾ ਮਾਣ ਭੱਤਾ ਦੇਵੇ, ਐਦਾਂ ਦੀ ਕੋਈ ਗੱਲ ਨਹੀਂ ਹੁੰਦੀ। ਗੁਰੂਆਂ ਦੀ ਧਰਤੀ ਹੈ, ਬੰਦਾ ਕਦੇ ਵੀ ਗੁਰਬੱਤ ਵਿੱਚ ਨਹੀਂ ਜਾ ਸਕਦਾ ਜੇ ਉਹ ਆਪਣੇ ਆਪ 'ਚ ਸਹੀ ਹੋਵੇ। ਸਹਿਮਤ ਹੋ ਕਿ ਨਹੀਂ ਮੇਰਾ ਦੱਸਿਓ ਗੱਲ, ਸਹਿਮਤ ਹੋ ਨਾ ਜੀ? ਤਾਂ ਬਹੁਤ ਕਲਮਾਂ ਬੈਠੀਆਂ ਨੇ, ਮੈਂ ਕਿਸੇ ਦਾ ਇਕੱਲੇ ਇਕੱਲੇ ਦਾ ਨਾਂ ਨਹੀਂ ਲੈਣਾ। ਔਰ ਮੈਂ ਗੀਤਕਾਰਾਂ ਨੂੰ ਸਾਰਿਆਂ ਨੂੰ ਇੱਕੋ ਹੀ ਬੇਨਤੀ ਕਰੂੰਗਾ ਵੀ ਤੁਸੀਂ ਸਾਰੇ ਅੱਜ ਇੱਕ ਤੁਹਾਨੂੰ ਮਕਾਮ ਮਿਲ ਗਿਆ, ਪਲੇਟਫਾਰਮ ਮਿਲ ਗਿਆ, ਔਰ ਘੁਮਾਣ ਸਾਹਿਬ ਨਾਲ, ਭੱਟੀ ਭੜੀ ਸਾਹਿਬ ਇਹਨਾਂ ਨਾਲ, ਹੋਰ ਬਾਕੀ ਜਿੰਨੇ ਵੀ ਪ੍ਰਬੰਧਕ ਨੇ ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਜੁੜ ਕੇ ਚੱਲਿਓ। ਇਹ ਨਾ ਸੋਚਿਓ ਵੀ ਇਹ ਕੇਲਾ ਆਪਣਾ ਮੇਲਾ ਤਾਂ ਸੱਭਿਆਚਾਰਕ ਹੋ ਗਿਆ ਜੀ, ਇਹ ਤਾਂ ਕੋਈ ਹੋਰ ਰੂਪ ਲੈ ਗਿਆ ਜੀ। ਇਹ ਸਾਡਾ ਹੀ ਮੇਲਾ, ਅਸੀਂ ਹੀ ਚਲਾਉਣਾ ਇਹਨੂੰ। ਹਰੇਕ ਕੰਮ 'ਚ ਚਾਹੇ ਵਿਆਹ ਸ਼ਾਦੀ ਕੋਈ ਮੇਲਾ ਹੋਵੇ, ਉਹ 'ਚ ਕੋਈ ਨਾ ਕੋਈ ਕਮੀਆਂ ਤਾਂ ਰਹਿ ਹੀ ਜਾਂਦੀਆਂ ਨੇ। ਇਹਦੀ ਅਸੀਂ ਇਹਨਾਂ ਨੂੰ ਦਾਦ ਦੇਣੀ ਹੈ। ਉਹ ਜਿਵੇਂ ਸੰਦੀਲਾ ਜੀ ਨੇ ਗਾਣਾ ਗਾਇਆ ਸੀ, ਨੁਕਸ ਨਹੀਂ ਕੱਢਣਾ, ਤਾਂ ਮੈਂ ਇੱਕ ਐ ਜੇ ਗੀਤਕਾਰ ਲਾਸਟ ਦੇ ਵਿੱਚ ਸਾਰਿਆਂ ਨੂੰ ਨਤਮਸਤਕ ਹਾਂ, ਮੈਂ ਕਿਸੇ ਦਾ ਨਾਂ ਨਹੀਂ ਲੈ ਸਕਦਾ, ਸਮਾਂ ਬਾਹਲਾ ਮੈਂ ਲੈਣਾ ਨਹੀਂ। ਤੇ ਸਾਰੇ ਜਿਹੜੇ ਇਸ ਤੋਂ ਬਾਅਦ ਨੇ, ਮੈਂ ਤਾਂ ਇਹੀ ਗੱਲ ਕਵਾਂਗਾ ਵੀ ਜੋ ਮੇਲਾ ਹੋ ਗਿਆ ਹੁਣ ਤੱਕ ਚੱਲ ਗਿਆ, ਤਾਂ ਹੁਣ ਗੱਲਬਾਤ ਹੋਵੇ ਸਿਰਫ ਗੀਤਕਾਰਾਂ ਦੀ, ਗੀਤਕਾਰਾਂ ਦੇ ਮਸਲਿਆਂ ਦੀ, ਤੇ ਸਾਰੇ ਗੀਤਕਾਰ ਆਪਣਾ ਇੱਥੇ ਰੱਖਣ ਜੋ ਉਹਨਾਂ ਦਾ ਪੱਖ ਹੈ। ਇੰਨੇ ਕਹਿੰਦਾ ਹੋਇਆ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਭਿੰਦਰ ਡੱਬਵਾਲੀ ਇੱਕ ਪੰਜਾਬੀ ਗੀਤਕਾਰੀ ਦਾ ਇੱਕ ਇਤਿਹਾਸ। ਤੇ ਮੈਂ ਬੇਨਤੀ ਕਰਾਂਗਾ ਸਾਡੇ ਬਹੁਤ ਹੀ ਸਤਿਕਾਰਯੋਗ ਰਿਸਪੈਕਟਡ ਅਲਬੇਲ ਬਰਾੜ ਜੀ।
ਉਸ ਤੋਂ ਬਾਅਦ ਸਾਡੇ ਕੋਲ ਬਹੁਤ ਸਾਰੇ ਕੰਪਨੀਆਂ ਵਾਲੇ, ਸਾਡੇ ਕੋਲ ਬਚਨ ਬੇਦਲ ਸਾਹਿਬ ਬੈਠੇ ਨੇ, ਉਹਨਾਂ ਨੇ ਵੀ ਹਾਜ਼ਰੀ, ਦਵਿੰਦਰ ਖੰਨੇਵਾਲਾ ਸਾਹਿਬ ਬੈਠੇ ਨੇ ਤੇ ਹੋਰ ਵੀ ਰਿਸਪੈਕਟਡ ਸਾਡੇ ਬਾਅਦ ਦੇ ਵਿੱਚ ਸਾਡੇ ਸਤਿਕਾਰਯੋਗ ਸੀਨੀਅਰ ਸ਼ਮਸ਼ੇਰ ਸੰਧੂ ਜੀ ਬੈਠੇ ਨੇ, ਸਾਡੇ ਰਿਸਪੈਕਟਡ ਸਰਦਾਰ ਗੁਰਭਜਨ ਸਿੰਘ ਜੀ ਗਿੱਲ ਸਾਹਿਬ ਬੈਠੇ ਨੇ, ਉਹਨਾਂ ਨੇ ਵੀ, ਸਰਦਾਰ ਅਮਰੀਕ ਸਿੰਘ ਤਲਵੰਡੀ ਸਾਹਿਬ ਬੈਠੇ ਨੇ, ਸਾਰਿਆਂ ਨੇ ਹਾਜ਼ਰੀ ਲਾਉਣੀ ਹੈ। ਮੇਰੀ ਬੇਨਤੀ ਹੈ ਵੀ ਸਾਰੇ ਇੱਕ ਵਾਰ ਬੈਠ ਜਾਓ ਪਲੀਜ਼, ਬੈਠ ਕੇ। ਅਲਬੇਲ ਬਰਾੜ ਜੀ।
ਭੱਟੀ ਭੜੀ ਵਾਲਾ ਜੀ ਔਰ ਜਰਨੈਲ ਘੁਮਾਣ ਜੀ, ਜਿਨ੍ਹਾਂ ਦੀ ਭੂਰੀ ਤੇ ਇਕੱਠ ਹੈ, ਮੇਰਾ ਕਹਿਣ ਦਾ ਮਤਲਬ ਹੈ। ਔਰ ਅਸੀਂ ਇਸ, ਇਸ ਗੱਲ ਦੀ ਇਹਨਾਂ ਨੂੰ ਦਾਦ ਦਿੰਦੇ ਹਾਂ, ਸਾਡੇ ਗੀਤਕਾਰ ਕਦੇ ਵੀ ਇਕੱਠੇ ਨਹੀਂ ਹੋਏ ਸੀ। ਮੇਲੇ ਲੱਗਦੇ ਸੀ, ਹੋਰ ਤਰ੍ਹਾਂ ਤਰ੍ਹਾਂ ਦੇ ਲੱਗਦੇ ਸੀ, ਪਰ ਗੀਤਕਾਰਾਂ ਦਾ ਮੇਲਾ ਮੈਂ ਆਪਣੀ ਲਾਈਫ ਦੇ ਵਿੱਚ ਪਹਿਲੀ ਵਾਰ ਦੇਖਿਆ। ਤਾਂ ਸਾਰੇ ਗੀਤਕਾਰ ਆਪਣੇ ਆਪਣੇ ਨਾਲ ਤਾੜੀ ਮਾਰੋ। ਸਿਆਣੇ ਕਹਿੰਦੇ ਨੇ ਹੱਕ ਆਪਣਾ ਲੈਣਾ ਪੈਂਦਾ। ਮੈਂ ਵੀ ਗੀਤਕਾਰ ਹਾਂ, ਵੱਡੇ ਵੱਡੇ ਧੁਰੰਤ ਗੀਤਕਾਰ ਬੈਠੇ ਨੇ ਜਿਨ੍ਹਾਂ ਨੂੰ ਮੈਂ ਨਤਮਸਤਕ ਹਾਂ। ਆਪਣਾ ਗੀਤ ਲਿਖਣਾ, ਵਧੀਆ ਗੀਤ ਲਿਖਣਾ, ਉਹਨੂੰ ਰਿਕਾਰਡ ਕਰਨਾ, ਉਸ ਤੋਂ ਬਾਅਦ ਉਹਦਾ ਮਿਹਨਤਾਂ ਨਾਲ ਲੈਣਾ ਔਰ ਲਾਈਫ ਸਟਾਈਲ ਬਣਾ ਕੇ ਰੱਖਣਾ ਬੰਦੇ ਦੇ ਬਹੁਤ ਹੱਥ ਹੁੰਦਾ। ਜੇ ਅਸੀਂ ਲਾਈਫ ਨੂੰ ਪਹਿਲਾਂ ਨਹੀਂ ਸੰਭਾਲਿਆ ਤੇ ਬਾਅਦ ਚ ਕੋਈ ਗੁਰਬੱਤ ਆ ਗਈ ਤੇ ਫਿਰ ਅਸੀਂ ਕਹੀਏ ਵੀ ਸਾਡੀ ਕੋਈ ਸੰਸਥਾ ਬਣੇ, ਉਹ ਸਾਡਾ ਮਾਣ ਭੱਤਾ ਦੇਵੇ, ਐਦਾਂ ਦੀ ਕੋਈ ਗੱਲ ਨਹੀਂ ਹੁੰਦੀ। ਗੁਰੂਆਂ ਦੀ ਧਰਤੀ ਹੈ, ਬੰਦਾ ਕਦੇ ਵੀ ਗੁਰਬੱਤ ਵਿੱਚ ਨਹੀਂ ਜਾ ਸਕਦਾ ਜੇ ਉਹ ਆਪਣੇ ਆਪ 'ਚ ਸਹੀ ਹੋਵੇ। ਸਹਿਮਤ ਹੋ ਕਿ ਨਹੀਂ ਮੇਰਾ ਦੱਸਿਓ ਗੱਲ, ਸਹਿਮਤ ਹੋ ਨਾ ਜੀ? ਤਾਂ ਬਹੁਤ ਕਲਮਾਂ ਬੈਠੀਆਂ ਨੇ, ਮੈਂ ਕਿਸੇ ਦਾ ਇਕੱਲੇ ਇਕੱਲੇ ਦਾ ਨਾਂ ਨਹੀਂ ਲੈਣਾ। ਔਰ ਮੈਂ ਗੀਤਕਾਰਾਂ ਨੂੰ ਸਾਰਿਆਂ ਨੂੰ ਇੱਕੋ ਹੀ ਬੇਨਤੀ ਕਰੂੰਗਾ ਵੀ ਤੁਸੀਂ ਸਾਰੇ ਅੱਜ ਇੱਕ ਤੁਹਾਨੂੰ ਮਕਾਮ ਮਿਲ ਗਿਆ, ਪਲੇਟਫਾਰਮ ਮਿਲ ਗਿਆ, ਔਰ ਘੁਮਾਣ ਸਾਹਿਬ ਨਾਲ, ਭੱਟੀ ਭੜੀ ਸਾਹਿਬ ਇਹਨਾਂ ਨਾਲ, ਹੋਰ ਬਾਕੀ ਜਿੰਨੇ ਵੀ ਪ੍ਰਬੰਧਕ ਨੇ ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਜੁੜ ਕੇ ਚੱਲਿਓ। ਇਹ ਨਾ ਸੋਚਿਓ ਵੀ ਇਹ ਕੇਲਾ ਆਪਣਾ ਮੇਲਾ ਤਾਂ ਸੱਭਿਆਚਾਰਕ ਹੋ ਗਿਆ ਜੀ, ਇਹ ਤਾਂ ਕੋਈ ਹੋਰ ਰੂਪ ਲੈ ਗਿਆ ਜੀ। ਇਹ ਸਾਡਾ ਹੀ ਮੇਲਾ, ਅਸੀਂ ਹੀ ਚਲਾਉਣਾ ਇਹਨੂੰ। ਹਰੇਕ ਕੰਮ 'ਚ, ਚਾਹੇ ਵਿਆਹ ਸ਼ਾਦੀ ਕੋਈ ਮੇਲਾ ਹੋਵੇ, ਉਹ 'ਚ ਕੋਈ ਨਾ ਕੋਈ ਕਮੀਆਂ ਤਾਂ ਰਹਿ ਹੀ ਜਾਂਦੀਆਂ ਨੇ। ਇਹਦੀ ਅਸੀਂ ਇਹਨਾਂ ਨੂੰ ਦਾਦ ਦੇਣੀ ਹੈ। ਉਹ ਜਿਵੇਂ ਸੰਦੀਲਾ ਜੀ ਨੇ ਗਾਣਾ ਗਾਇਆ ਸੀ, ਨੁਕਸ ਨਹੀਂ ਕੱਢਣਾ, ਤਾਂ ਮੈਂ ਇੱਕ ਐ ਜੇ ਗੀਤਕਾਰ ਲਾਸਟ ਦੇ ਵਿੱਚ ਸਾਰਿਆਂ ਨੂੰ ਨਤਮਸਤਕ ਹਾਂ, ਮੈਂ ਕਿਸੇ ਦਾ ਨਾਂ ਨਹੀਂ ਲੈ ਸਕਦਾ, ਸਮਾਂ ਬਾਹਲਾ ਮੈਂ ਲੈਣਾ ਨਹੀਂ। ਤੇ ਸਾਰੇ ਜਿਹੜੇ ਇਸ ਤੋਂ ਬਾਅਦ ਨੇ, ਮੈਂ ਤਾਂ ਇਹੀ ਗੱਲ ਕਵਾਂਗਾ ਵੀ ਜੋ ਮੇਲਾ ਹੋ ਗਿਆ ਹੁਣ ਤੱਕ ਚੱਲ ਗਿਆ, ਤਾਂ ਹੁਣ ਗੱਲਬਾਤ ਹੋਵੇ ਸਿਰਫ ਗੀਤਕਾਰਾਂ ਦੀ, ਗੀਤਕਾਰਾਂ ਦੇ ਮਸਲਿਆਂ ਦੀ, ਤੇ ਸਾਰੇ ਗੀਤਕਾਰ ਆਪਣਾ ਇੱਥੇ ਰੱਖਣ ਜੋ ਉਹਨਾਂ ਦਾ ਪੱਖ ਹੈ। ਇੰਨੇ ਕਹਿੰਦਾ ਹੋਇਆ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।